ਸਤਿ ਸ਼੍ਰੀ ਅਕਾਲ ਦੋਸਤੋ, ਜੈ ਭੋਲੇਨਾਥ ਜੀ। PUNJAB ਖ਼ਬਰ 24 ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਧਾਰਮਿਕ ਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿੱਥੇ ਭਗਵਾਨ ਸ਼ਿਵ ਆਪ ਇੱਕ ਖਾਸ ਦਿਨ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਆਉਂਦੇ ਨੇ। ਇਹ ਸਥਾਨ ਹੈ ਹਿਮਾਚਲ ਪ੍ਰਦੇਸ਼ ਵਿੱਚ ਮਾਤਾ ਚਿੰਤਪੁਰਨੀ ਦੇ ਰਸਤੇ ਵਿੱਚ ਪੈਂਦੇ ਪਿੰਡ ਗਗਰੇਟ ਵਿੱਚ। ਹੁਸ਼ਿਆਰਪੁਰ ਤੋਂ ਮਾਤਾ ਚਿੰਤਪੁਰਨੀ ਦੇ ਰਸਤੇ ਵਿੱਚ ਆਉਂਦੇ ਇਸ ਗਗਰੇਟ ਨਾਮਕ ਸਥਾਨ ਵਿੱਚ 5000 ਸਾਲਾਂ ਤੋਂ ਵੀ ਪੁਰਾਣੀ ਇਹ ਜਗ੍ਹਾ ਸ਼ਿਵ ਬਾੜੀ ਦੇ ਨਾਮ ਤੇ ਪ੍ਰਸਿੱਧ ਹੈ। ਮੰਦਰ ਦੀ ਸਥਾਨ, ਜੋ ਮੰਦਿਰ ਦਾ ਸਥਾਨ ਹੈ, ਉਹ ਜੰਗਲਨੁਮਾ ਇੱਕ ਜਗ੍ਹਾ ਦੇ ਵਿੱਚ ਸੁਸ਼ੋਭਿਤ ਹੈ। ਇਸ ਮੰਦਰ ਦਾ ਇਤਿਹਾਸ ਮਹਰਸ਼ੀ ਦਰੋਣਾਚਾਰਿਆ ਦੇ ਨਾਲ ਸੰਬੰਧ ਰੱਖਦਾ ਹੈ। ਇਸ ਮੰਦਰ ਵਿੱਚ ਕਾਫੀ ਗਿਣਤੀ ਵਿੱਚ ਇੱਥੇ ਰਹੇ ਤਪਸਵੀ ਸਾਧੂਆਂ ਸੰਤਾਂ ਦੀਆਂ ਸਮਾਧਾਂ ਵੀ ਬਣੀਆਂ ਹੋਈਆਂ ਨੇ। ਮਾਨਤਾ ਹੈ ਕਿ ਵਿਸਾਖੀ ਤੋਂ ਦੂਸਰੇ ਸ਼ਨੀਵਾਰ ਇਸ ਜਗ੍ਹਾ ਤੇ ਭਾਰੀ ਮੇਲਾ ਲੱਗਦਾ ਹੈ, ਜਿਸ ਵਿੱਚ ਆਸ-ਪਾਸ ਦੇ ਕਈ ਰਾਜਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਸੀਸ ਨਿਵਾਉਣ ਆਉਂਦੇ ਹਨ। ਆਓ ਹੁਣ ਅਸੀਂ ਤੁਹਾਨੂੰ ਇਸ ਮੰਦਰ ਦੀ ਪੂਰੀ ਇਤਿਹਾਸਿਕ ਜੋ ਜਾਣਕਾਰੀ ਹੈ, ਇਸ ਮੰਦਰ ਦੇ ਜੋ ਪੁਜਾਰੀ ਅਜੇ ਸ਼ਰਮਾ ਅਤੇ ਇਸ ਇਲਾਕੇ ਦੇ ਐਸਡੀਐਮ ਸੌਮਿਲ ਗੌਤਮ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਮੰਦਿਰ ਜਿਹੜਾ ਹੈਗਾ ਬਹੁਤ ਪ੍ਰਾਚੀਨ ਹੈ, ਇਹ ਗੁਰੂ ਦਰੋਣਾਚਾਰਯ ਜੀ ਦੇ ਟਾਈਮ ਦਾ ਹੈ। ਅੱਜ ਜਿਸ ਤਰ੍ਹਾਂ ਸਾਡੇ ਬਜ਼ੁਰਗਾਂ ਨੇ ਦੱਸਿਆ ਕਿ 5000 ਸਾਲ ਪੁਰਾਣਾ ਮੰਦਿਰ ਹੈ। ਜਿਹੜੀ ਪਿੰਡੀ ਹੈ, ਗੁਰੂ ਦਰੋਣਾਚਾਰਯ ਦੇ ਟਾਈਮ ਦੀ ਸਥਾਪਨਾ ਕੀਤੀ ਹੋਈ ਹੈ। ਔਰ ਇਹ ਬਾਹਰ ਛੋਟੇ ਛੋਟੇ ਮੰਦਿਰ ਹੈ, ਇੱਥੇ ਸੰਤ ਲੋਕ ਯਹਾਂ ਰਹੇ, ਕੋਈ ਤਪੱਸਿਆ ਕੀਤੀ, ਜਦੋਂ ਸਮਾ ਜਾਂਦੇ ਤਾਂ ਉਹਨਾਂ ਦੀ ਸਮਾਧੀ ਰੂਪ ਸ਼ਿਵ ਰੂਪ ਮੰਨ ਕੇ ਉਹਨਾਂ ਦੀ ਸਮਾਧੀ ਬਣਾਈ ਜਾਂਦੀ ਹੈ। ਇਹ ਮੰਦਿਰ ਗਗਰੇਟ ਤੋਂ 2 ਕਿਲੋਮੀਟਰ ਚਿੰਤਪੁਰਨੀ ਰੋਡ ਤੇ, ਮੇਨ ਰੋਡ ਤੋਂ ਅੰਦਰ ਜੰਗਲ ਦੇ ਅੰਦਰ ਮੰਦਿਰ ਹੈ ਇਹ। ਔਰ ਇਹ ਜਿੰਨਾ ਵੀ ਜੰਗਲ ਹੈ, ਪਹਿਲੇ ਗੁਰੂ ਦਰੋਣਾਚਾਰਯ ਦੀ ਨਗਰੀ ਹੁਆ ਕਰਤੀ ਸੀ। ਗੁਰੂ ਦਰੋਣਾਚਾਰਯ ਜੀ ਇੱਥੇ ਰਹਿੰਦੇ ਸੀ ਪਰਿਵਾਰ ਸੇ, ਔਰ ਯੋਗ ਸਾਧਨਾ ਦੇ ਨਾਲ ਕੈਲਾਸ਼ ਪਰਬਤ ਪਰ ਸ਼ਿਵ ਜੀ ਮਹਾਰਾਜ ਦੀ ਪੂਜਾ ਪਾਠ ਕਰਨ ਜਾਂਦੇ ਤੇ ਉਹਨਾਂ ਦੇ ਬੱਚੇ ਥੇ, ਲੜਕੀ ਦਾ ਨਾਮ ਥਾ ਜਯਾਤੀ, ਲੜਕੇ ਦਾ ਨਾਮ ਥਾ ਅਸ਼ਵਥਾਮਾ। ਤੋਂ ਬੱਚੇ ਪੁੱਛਣ ਲੱਗੇ, ਪਿਤਾ ਜੀ, ਤੁਸੀਂ ਸਵੇਰੇ ਹਰ ਰੋਜ਼ ਇੱਥੇ ਇਸ਼ਨਾਨ ਵਗੈਰਾ ਕਰਦੇ ਹੋ ਤੇ ਕਿੱਥੇ ਚਲੇ ਜਾਂਦੇ ਹੋ, ਸਾਨੂੰ ਦਿਖਾਈ ਨਹੀਂ ਦਿੰਦੇ, ਤੇ ਅਸੀਂ ਵੀ ਤੁਹਾਡੇ ਨਾਲ ਚੱਲਣਾ। ਗੁਰੂ ਦਰੋਣਾਚਾਰਯ ਜੀ ਨੇ ਕਿਹਾ ਕਿ ਮੈਂ ਤੇ ਕੈਲਾਸ਼ ਪਰਬਤ ਪਰ ਯੋਗ ਸਾਧਨਾ ਨਾਲ ਜਾਣਾ ਤੇ ਭੋਲੇ ਸ਼ੰਕਰ ਦੀ ਪੂਜਾ ਪਾਠ ਉੱਥੇ ਕਰਦਾ।
ਤੇ ਬੱਚਿਆਂ ਨੇ ਜਦੋਂ ਜਿੱਦ ਕੀਤੀ ਤੇ ਗੁਰੂ ਦਰੋਣਾਚਾਰਿਆ ਜੀ ਨੇ ਕਿਹਾ ਕਿ ਤੁਸੀਂ ਇੱਥੇ ਬੈਠ ਕੇ, ਘਰ 'ਚ ਬੈਠ ਕੇ ਹੀ ਸ਼ਿਵ ਜੀ ਦੇ ਪੂਜਾ ਪਾਠ ਕਰੋ, ਤੁਹਾਨੂੰ ਵੀ ਕਿਸੇ ਨੇ ਦੇਖਣਾ। ਬੱਚਿਆਂ ਨੇ ਜਦੋਂ ਨਿਸ਼ਕਾਮ ਭਾਵ ਦੇ ਨਾਲ, ਕੋਈ ਮਨ 'ਚ ਇੱਛਾ ਨਹੀਂ ਸੀ, ਪੂਜਾ ਪਾਠ ਕੀਤੀ ਤੇ ਭੋਲੇ ਸ਼ੰਕਰ ਉਹਨਾਂ ਦੀ ਤਪੱਸਿਆ ਤੋਂ ਖੁਸ਼ ਹੋਏ, ਉਹ ਇੱਥੇ ਪ੍ਰਗਟ ਹੋਏ ਤੇ ਉਹਨਾਂ ਦੇਖਿਆ ਬੱਚਿਆਂ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਬੱਚਿਆਂ ਨੂੰ ਤਾਂ ਕੋਈ ਇੱਛਾ ਸੀ ਨਹੀਂ। ਤੇ ਉਹਨਾਂ ਕਿਹਾ ਕਿ ਬੱਚਿਆਂ ਦੀ ਖੇਲਣ ਕੁੱਦਣ ਦੀ ਇੱਛਾ ਜਿਹੜੀ ਆ ਪੂਰੀ ਕੀਤੀ ਆ। ਤੇ ਭੋਲੇ ਸ਼ੰਕਰ ਖੁਦ ਬਾਹਰ ਨੂੰ ਬੱਚਾ ਬਣ ਕੇ ਉਹਨਾਂ ਦੇ ਨਾਲ ਖੇਲਣ। ਹਰ ਰੋਜ਼ ਇਸੀ ਕ੍ਰਮ ਨਾਲ ਜਦੋਂ ਗੁਰੂ ਦਰੋਣਾਚਾਰਿਆ ਜੀ ਤੋਂ ਚਲੇ ਜਾਂਦੇ ਸੀ ਤੇ ਪਿੱਛੋਂ ਬੱਚੋਂ ਤੋਂ ਪੂਜਾ ਪਾਠ ਕਰਦੇ ਤੇ ਭੋਲੇ ਸ਼ੰਕਰ ਵੀ ਆਉਂਦੇ, ਉਹਨਾਂ ਦੀ ਪੂਜਾ ਤੇ ਖੁਸ਼ ਹੋ ਕੇ ਰੋਜ਼ ਉਹਨਾਂ ਨਾਲ ਖੇਡਦੇ ਔਰ ਚਲੇ ਜਾਂਦੇ। ਕੁਛ ਦਿਨਾਂ ਤੋਂ ਬਾਅਦ ਬੱਚਿਆਂ ਨੇ ਕਿਹਾ ਕਿ ਪਿਤਾ ਜੀ ਨੂੰ ਦੱਸਣਾ ਚਾਹੀਦਾ ਕਿ ਇੱਥੇ ਇੱਕ ਬਾਲਕ ਆਉਂਦਾ ਛੋਟਾ ਜਿਹਾ, ਸਾਨੂੰ ਨਹੀਂ ਪਤਾ ਕੌਣ ਸਾਡਾ ਖੇਡਦਾ ਖੂਡਦਾ ਔਰ ਚਲੇ ਜਾਂਦਾ, ਕੌਣ ਹੈ ਕੌਣ ਨਹੀਂ। ਜਦੋਂ ਉਹਨਾਂ ਨੇ ਗੱਲ ਕੀਤੀ ਗੁਰੂ ਦਰੋਣਾਚਾਰਿਆ ਜੀ ਨਾਲ ਕਿ ਮਹਾਰਾਜ, ਜਦੋਂ ਅਸੀਂ ਖੇਡਦੇ ਹਾਂ ਸ਼ਾਮ ਨੂੰ ਤੁਹਾਡੇ ਜਾਣ ਤੋਂ ਬਾਅਦ ਸਵੇਰੇ ਜਦੋਂ ਪੂਜਾ ਪਾਠ ਕਰਦੇ ਹਾਂ ਅਸੀਂ, ਕੋਈ ਬੱਚਾ ਆਉਂਦਾ ਸਾਡੇ ਬੈਠਦਾ, ਖੇਡਦਾ ਖੂਡਦਾ ਚਲੇ ਜਾਂਦਾ, ਪਰ ਪਤਾ ਨਹੀਂ ਕੀ। ਅਗਲੇ ਦਿਨ ਜਦੋਂ ਗੁਰੂ ਦਰੋਣਾਚਾਰਿਆ ਜੀ ਰਸਤੇ 'ਚ ਜਾਂਦੇ ਜਾਂਦੇ ਧਿਆਨ ਆਇਆ ਤਾਂ ਵਾਪਸ ਆ ਕੇ ਉਹ ਲੱਗੇ ਦੇਖਣ ਕਿ ਦੇਖਣਾ ਚਾਹੀਦਾ ਬੱਚਾ ਕੌਣ ਹੈ, ਦੇਖੀ ਤੇ ਸਹੀ। ਜਦੋਂ ਦੇਖਿਆ ਤਾਂ ਉਹ ਸ਼ਿਵ ਜੀ ਮਹਾਰਾਜ ਦੀ ਬਾਤ ਤੋਂ ਇੱਕਦਮ ਪਹਿਚਾਣ ਲਏ। ਪਹਿਚਾਣ ਲਏ, ਚਰਨ ਪਕੜੇ, ਨਮਸਕਾਰੀ ਕੀਤੀ ਕਿ ਮਹਾਰਾਜ, ਇਹ ਕਿਆ ਲੀਲਾ ਹੈ ਕਿ ਮੈਂ ਤੁਹਾਡੀ ਪੂਜਾ ਕਰਨ ਉੱਥੇ ਜਾਂਦਾ, ਤੁਸੀਂ ਇੱਥੇ ਹੋ ਬੱਚਿਆਂ ਕੋਲ। ਉਹਦੇ ਬੱਚਿਆਂ ਨੇ ਸਾਨੂੰ ਇੱਥੇ ਯਾਦ ਕੀਤਾ, ਸਾਨੂੰ ਧਿਆਨ ਪਿਆ। ਬੱਚਿਆਂ ਨੂੰ ਪਤਾ ਲੱਗਿਆ ਕਿ ਇਹ ਤੇ ਭੋਲੇ ਸ਼ੰਕਰ ਹੀ ਜਿਹੜੇ ਸਾਡੇ ਖੇਡਦੇ ਰੋਜ਼। ਉਹਨੇ ਪਕੜ ਲਿਆ, ਉਹਨਾਂ ਨੂੰ ਹੱਠ ਕੀਤਾ ਕਿ ਮਹਾਰਾਜ, ਤੁਸੀਂ ਜਾਣਾ ਨਹੀਂ, ਹੁਣ ਤੁਹਾਡੀ ਜਿਹੜੀ ਪੂਜਾ ਪਾਠ ਇੱਥੇ ਕਰਨੀ ਹੈ, ਇਹ ਸਾਡੇ ਕੋਲ ਹੀ ਆਉਣਾ। ਬੱਚਿਆਂ ਨੇ ਸੱਚ ਕਿ ਮਹਾਰਾਜ ਬੋਲਿਆ ਕਿ ਉਹਨਾਂ ਨੇ ਬੋਲਿਆ ਕਿ ਲਓ, ਮੈਂ ਇਸ ਪਿੰਡੀ ਦੇ ਵਿੱਚ ਹੀ ਬਿਰਾਜਮਾਨ ਹਾਂ, ਜਦੋਂ ਤੁਸੀਂ ਮੈਨੂੰ ਯਾਦ ਕਰਨਾ ਮੈਂ ਇੱਥੇ ਪ੍ਰਗਟ ਹਾਂ। ਔਰ ਮੈਂ ਇਸ ਦਿਨ ਮੈਂ ਇੱਥੇ ਪੂਰਾ ਦਿਨ ਬਿਰਾਜਮਾਨ ਰਹਾ ਕਰਾਂਗਾ ਜਦ ਤੱਕ ਇਹ ਪਿੰਡੀ ਬਿਰਾਜਮਾਨ। ਉਹ ਦਿਨ ਹੈ ਵਿਸਾਖੀ ਤੋਂ ਬਾਅਦ ਇੱਕ ਸ਼ਨੀਵਾਰ ਛੱਡ ਕੇ ਦੂਸਰਾ ਸ਼ਨੀਵਾਰ। ਜਿੱਦਾਂ ਇਸ ਵਾਰ 13 ਤਰੀਕ ਵਿਸਾਖੀ ਆ ਰਹੀ ਐਤਵਾਰ, ਤੇ ਪਹਿਲਾ ਐਤਵਾਰ ਮੇਰੇ ਖਿਆਲ ਹੁੰਦੀ, ਦੂਸਰਾ 26 ਅਪ੍ਰੈਲ ਨੂੰ ਜਿਹੜਾ ਹੈ ਸ਼ਾਇਦ ਉਹ ਮੇਲਾ ਆਏਗਾ। ਤਾਂ ਉਹ ਹਰ ਸਾਲ ਸਾਲ ਦੇ ਵਿੱਚ ਇੱਕ ਦਿਨ ਦਾ ਮੇਲਾ ਹੁੰਦਾ, ਦੂਸਰੇ ਦਿਨ ਭੰਡਾਰਾ ਹੁੰਦਾ, ਲੋਕ ਆਉਂਦੇ ਆ, ਦੂਰ ਦੂਰ ਤੇ ਦਰਸ਼ਨ ਕਰਦੇ ਆ, ਪ੍ਰਸ਼ਾਦ ਕਰ ਲੈਂਦੇ ਆ, ਗ੍ਰਹਿਣ ਕਰਦੇ, ਲੋਕੀ ਭੰਡਾਰੇ ਵੀ ਲਗਾਉਂਦੇ ਆ। ਕਾਫੀ ਪੰਜਾਬ ਤੋਂ ਬਹੁਤ ਲੋਕੀ ਆਉਂਦੇ ਆ, ਹਿਮਾਚਲ ਆਸ-ਪਾਸ ਮੇਲਾ ਲੱਗਦਾ ਉਸੇ ਉਪਲਕਸ਼ ਦੇ ਵਿੱਚ। ਔਰ ਭੋਲੇ ਸ਼ੰਕਰ ਦਾ ਬਚਨ ਵੀ ਆ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੇ ਕਿਸੇ ਸੰਤ ਦੇ ਰੂਪ ਵਿੱਚ, ਕਿਸੇ ਬੱਚੇ ਦੇ ਰੂਪ ਵਿੱਚ, ਕਿਸੇ ਨਾ ਕਿਸੇ ਰੂਪ ਦੇ ਵਿੱਚ ਅੱਜ ਵੀ ਉਹ ਬਿਰਾਜਮਾਨ ਹੁੰਦੇ ਆ ਵਿਸਾਖੀ ਤੋਂ ਬਾਅਦ ਦੂਸਰੇ ਸ਼ਨੀਵਾਰ। ਉਸੇ ਉਪਲਕਸ਼ ਕਾਫੀ ਮੇਲਾ ਲੱਗਦਾ, ਰਾਤ ਨੂੰ ਲਾਈਨਾਂ ਲੱਗ ਜਾਂਦੀਆਂ, ਭੀੜ ਹੁੰਦੀ ਹੈ। ਤੇ ਬਾਕੀ ਇਹਦੇ ਮੰਦਿਰ ਦੇ ਜਿਹੜੀ ਜੰਗਲ ਹੈ, ਇਹਦੀ ਲੱਕੜੀ ਜਿਹੜੀ ਹੈ ਸਿਰਫ ਇੱਥੇ ਸ਼ਮਸ਼ਾਨ ਘਾਟ ਦੇ ਹੀ ਕੰਮ ਆਉਂਦੀ ਹੈ, ਬਾਹਰ ਕੋਈ ਨਹੀਂ ਲੈ ਜਾਂਦਾ। ਔਰ ਇਹ ਅਮੋਟਾ ਗਾਂਵ ਹੈ, ਗਗਰੇਟ ਗਾਂਵ ਹੈ, ਇਹੀ ਅਮੋਟਾ ਗਾਂਵ ਔਰ ਗਗਰੇਟ ਗਾਂਵ ਹੈ ਜਿਹੜੇ ਇੱਥੇ ਸੰਸਕਾਰ ਕਰਦੇ ਹਨ, ਉਹ ਇੱਥੇ ਸੰਸਕਾਰ ਕਰਦੇ ਆ। ਬਾਕੀ ਸੰਤ ਲੋਕ ਜਿਹੜੇ ਇੱਥੇ ਰਹੇ, ਇਹਨਾਂ ਤਪੱਸਿਆ ਕੀਤੀਆਂ, ਸਮਾਧੀਆਂ ਉਹਨਾਂ ਦੀਆਂ, ਤੇ ਉਸ ਟਾਈਮ ਦੀ ਇਹ ਪਿੰਡੀ ਦੀ।
ਮਤਲਬ ਜਿਹੜੀ ਲੱਕੜ ਹੈ
ਚਾਰੋਂ ਤਰਫ ਚਾਰ ਕੂਏ ਵੀ ਹੈਗੇ।
ਅੱਛਾ ਜੀ।
ਛੋਟੇ ਛੋਟੇ ਚਾਰ ਕੂਏ ਹੁਣ ਵੀ ਹੈਗੇ, ਥੱਲੇ ਸੀੜੀਆਂ ਉਤਰ ਜਾਓ, ਥੱਲੇ ਕੂਆ ਹੈ, ਫਿਰ ਉੱਪਰ ਜੰਗਲ 'ਚ ਕੂਆ ਹੈ ਤੇ ਚਾਰੋਂ ਤਰਫ ਚਾਰ।
ਉਹਦੇ ਤੋਂ ਕੀ ਮਤਲਬ ਪਿੰਡ ਦਾ ਨੂੰ ਪਾਣੀ ਦੀ ਸਪਲਾਈ ਹੁੰਦੀ ਸੀ?
ਨਹੀਂ, ਸਪਲਾਈ ਨਹੀਂ ਹੁੰਦੀ, ਉੱਦਾਂ ਇੱਥੇ ਜਲ ਚੜ੍ਹਦਾ ਸੀ।
ਅੱਛਾ ਜੀ।
ਹੁਣ ਤੇ ਚਲੋ ਸਪਲਾਈਆਂ ਆ ਗਈਆਂ, ਹੈਂਡ ਪੰਪ ਲੱਗੇ, ਸਭ ਕੁਝ ਹੋ ਗਿਆ। ਪਰ ਖੂਹ ਅੱਜ ਵੀ ਹੈਗੇ ਆ, ਲੋਕੀ ਕਰਦੇ ਆ, ਵਰਤਦੇ ਆ ਉਹਨਾਂ ਨੂੰ ਪਾਣੀ।
ਮਤਲਬ ਜੋ ਇਸ ਜੰਗਲ ਦੀ ਲੱਕੜ ਹੈ ਜੀ, ਉਹ ਇੱਥੇ ਸ਼ਮਸ਼ਾਨ ਘਾਟ
ਇੱਥੇ ਸ਼ਮਸ਼ਾਨ ਘਾਟ ਦੇ ਕੰਮ ਆਉਂਦੇ ਆ, ਜੇ ਮੰਦਰ ਦੇ ਕੰਮ ਕਿਤੇ ਆ ਜਾਵੇ ਤੇ ਧੂਣੇ ਦੇ ਕੰਮ ਆ ਗਈ ਜਾਂ ਕਿਸੇ ਨੇ ਹਵਨ ਪਵਾ ਲਿਆ।
ਜੀ। ਇੱਕ ਕੋਈ ਇੱਦਾਂ ਦੀ ਵੀ ਧਾਰਨਾ ਇੱਥੇ ਸੁਣੀ ਹੈ ਕਿ ਜੋ ਇਸ ਸਥਾਨ ਦੇ ਵਿੱਚ ਰਾਤ ਨੂੰ ਕੋਈ ਰਹਿ ਨਹੀਂ ਸਕਦਾ, ਰੁਕ ਨਹੀਂ ਸਕਦਾ, ਕੋਈ ਇਸ ਤਰ੍ਹਾਂ ਹੈ?
ऐसा था, ਪਹਿਲੇ ਜੰਗਲ ਬੜਾ ਘਣਾ ਥਾ, ਇੱਥੇ ਸ਼ਮਸ਼ਾਨ ਘਾਟ ਹੋਣ ਕਰਕੇ ਸੰਤ ਲੋਕ ਹੀ ਰਹਿੰਦੇ ਥੇ। ਤੇ ਇੱਥੇ ਇੱਕ ਬਾਬਾ ਗੰਗਾ ਗਿਰੀ ਦੀ ਸਮਾਧੀ ਹੈਗੀ ਹੈ। ਉਹ ਆਏ ਥੇ ਇੱਥੇ, ਉਹਨਾਂ ਨੂੰ ਪੀੜ ਦਿੱਤਾ ਥਾ। ਪਹਿਲੇ ਭੂਤ ਪ੍ਰੇਤਾਂ ਦਾ ਵਾਸਾ ਇੱਥੇ ਜਿੱਦਾਂ ਹੈਗਾ ਤੇ ਹੁਣ ਕੋਈ ਐਸੀ ਡਰ ਵਾਲੀ ਕੋਈ ਗੱਲ ਨਹੀਂ ਹੈ।
ਪਿੱਛੇ ਮੇਲੇ 'ਚ ਜਦੋਂ ਲੋਕ ਦਰਸ਼ਨ ਕਰਨ ਆਉਂਦੇ ਤਾਂ ਇਹ ਵਾਲੀ ਫਰੰਟ ਵਾਲੀ ਐਂਟਰੀ ਬੰਦ ਹੁੰਦੀ ਹੈ। ਇਨਫੈਕਟ ਪੰਡਤ ਜੀ ਤੁਹਾਨੂੰ ਦੱਸਣਗੇ ਵੀ ਜਿਹੜੀ ਪੁਰਾਣੀ ਐਂਟਰੀ ਹੈ, ਉਹ ਪਿੱਛੋਂ ਹੀ ਹੈ, ਜਿਹੜਾ ਸ਼ਮਸ਼ਾਨ ਘਾਟ ਵਾਲਾ ਰਸਤਾ ਹੈ। ਪਹਿਲਾਂ ਉੱਥੋਂ ਹੀ ਆਉਂਦੇ ਸੀ ਲੋਕ। ਉਦੋਂ ਜਦੋਂ ਮੇਲੇ 'ਚ ਲੋਕ ਆਉਂਦੇ ਸੀ ਤਾਂ ਉਹਨਾਂ ਨੂੰ ਦਰਸ਼ਨ ਕਰਨ ਤੋਂ ਬਾਅਦ ਵਾਪਸ ਮੇਲੇ ਜਾਣ ਲਈ ਰਸਤਾ ਨਹੀਂ ਸੀਗਾ। ਤੇ ਅਸੀਂ ਪਿਛਲੇ ਸਾਲ ਇਹ ਮਾਰਚ ਅਪ੍ਰੈਲ 'ਚ ਕੰਮ ਸ਼ੁਰੂ ਕੀਤਾ ਸੀ। ਅਸੀਂ ਪਿੱਛੇ ਭੋਲੇਨਾਥ ਦੀ ਜਗ੍ਹਾ ਅਸੀਂ ਸ਼ਿਵ ਵਾਟਿਕਾ ਦੇ ਨਾਮ ਤੋਂ ਹੀ ਉਸ ਪਾਰਕ ਦਾ ਨਾਮ ਰੱਖਿਆ। ਪਹਿਲੀ ਸੋਚ ਸਿਰਫ ਇਹ ਸੀ ਕਿ ਇੱਕ ਰਸਤਾ ਬਣਾਈਏ ਵੀ ਲੋਕ ਦਰਸ਼ਨ ਕਰਨ, ਮੇਲੇ ਤੋਂ ਪੌੜੀਆਂ ਰਾਹੀਂ ਆਉਣ ਔਰ ਫਿਰ ਵਾਪਸ ਚਲੇ ਜਾਣ ਦੁਬਾਰਾ ਮੇਲੇ 'ਚ। ਅਸੀਂ ਉਹ ਰਸਤਾ ਬਣਾਇਆ, ਹੌਲੀ ਹੌਲੀ ਕਰਕੇ ਅਸੀਂ ਉੱਥੇ ਇੱਕ ਪਾਰਕ ਬਣਾਇਆ ਜਿਹਦਾ ਨਾਮ ਅਸੀਂ ਸ਼ਿਵ ਵਾਟਿਕਾ ਰੱਖਿਆ। ਬੜੇ ਸਾਰੇ ਸ਼ਰਧਾਲੂ ਉੱਥੇ ਵੀ ਜਾਂਦੇ ਨੇ, ਇੰਜੋਏ ਕਰਦੇ ਨੇ, ਸਪੈਸ਼ਲੀ ਜਦੋਂ ਮੌਸਮ ਸੁਹਾਵਣਾ ਹੁੰਦਾ ਉੱਥੇ ਬਹਿੰਦੇ ਨੇ। ਅੱਜ ਕੱਲ੍ਹ ਵੀ ਧੁੱਪ 'ਚ ਜਾ ਕੇ ਉੱਥੇ ਵਧੀਆ ਇੰਜੋਏ ਕਰਦੇ ਨੇ। ਔਰ ਮੇਲੇ 'ਚ ਵੀ ਇੱਕ ਸੁਵਿਧਾ ਮਿਲ ਗਈ ਕਿ ਜੋ ਵੀ ਸ਼ਰਧਾਲੂ ਆਉਂਦੇ ਨੇ ਦਰਸ਼ਨ ਕਰਨ ਔਰ ਮੇਲੇ ਨੂੰ ਦੁਬਾਰਾ ਇੰਜੋਏ ਕਰਨ, ਉਹਦੇ ਨਾਲ ਥੋੜ੍ਹੀ ਜਿਹੀ ਸਾਡੀ ਆਮਦਨ ਵੀ ਵਧੀ ਹੈ। ਜਿਹੜੇ ਲੋਕ ਝੂਲੇ ਵਗੈਰਾ ਲਾਉਂਦੇ ਆ, ਸ਼ਾਪਸ ਲਾਉਂਦੇ ਆ, ਉਹਨਾਂ ਦੇ ਕਾਰੋਬਾਰ 'ਚ ਵੀ ਵ੍ਰਿੱਧੀ ਹੋਈ ਹੈ। ਉੱਥੇ ਬੜੇ ਸਾਰੇ ਲੋਕਲ ਵੀ ਲੋਕ ਆਪਣੀ ਸ਼ਾਪਸ ਲਾਉਂਦੇ ਆ।
ਮਤਲਬ ਪਰਯਟਨ ਨੂੰ ਲੈ ਕੇ ਵੀ ਕੁਛ?
ਪਰਯਟਨ ਨੂੰ ਲੈ ਕੇ ਕੋਸ਼ਿਸ਼ ਹੈ ਸਾਡੀ ਵੀ ਜਿੰਨੇ ਵੀ ਲੋਕ, ਮਾਂ ਚਿੰਤਪੁਰਨੀ ਬਹੁਤ ਦੁਨੀਆ ਜਾਂਦੀ ਹੈ ਔਰ ਇੱਥੇ ਵੀ ਬੜੇ ਸਾਰੇ ਪੰਜਾਬੀ ਸ਼ਰਧਾਲੂ ਆਉਂਦੇ, ਪਰ ਜੋ ਅਸੀਂ ਪਾਇਆ ਹੈ ਪਿਛਲੇ 1-2 ਸਾਲ 'ਚ, ਜੋ ਮੈਂ ਆਪਣੀ ਜਾਣਕਾਰੀ ਇਕੱਠੀ ਹੋਈ ਹੈ, ਬੜੇ ਲੋਕਾਂ ਨੇ ਮੰਦਿਰ ਦਾ ਨਾਮ ਸੁਣਿਆ ਪਰ ਉਹਨਾਂ ਨੂੰ ਪਤਾ ਨਹੀਂ ਹੈ ਵੀ ਕਿੱਥੇ ਹੈ। ਮੈਂ ਕਈ ਵਾਰੀ ਚੰਡੀਗੜ੍ਹ ਵੀ ਕਈ ਆਪਣੇ ਸੀਨੀਅਰ ਨੂੰ ਮਿਲਦਾ ਹਾਂ, ਕਈ ਫੈਮਿਲੀ ਫਰੈਂਡਸ ਨੂੰ ਮਿਲਦਾ, ਉਹ ਕਹਿੰਦੇ ਅਸੀਂ ਨਾਮ ਸੁਣਿਆ ਪਰ ਕਦੇ ਜਾ ਨਹੀਂ ਪਾਏ। ਤੇ ਕੋਸ਼ਿਸ਼ ਇਹੀ ਹੈ ਵੀ ਇਹਨੂੰ ਟੂਰਿਸਟ ਮੈਪ ਤੇ ਲਿਆਇਆ ਜਾਵੇ। ਔਰ ਪ੍ਰਸ਼ਾਸਨ, ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਹੈ, ਚਾਹੇ ਉਹ ਹਾਈਵੇ ਤੇ ਹੋਰਡਿੰਗਸ ਹੋਣ ਜਾਂ ਨੈਸ਼ਨਲ ਹਾਈਵੇ ਤੇ ਜਿਹੜੇ ਬੋਰਡ ਹੈ। ਸਾਡੀ ਐਨਐਚ ਨਾਲ ਗੱਲ ਹੋਈ ਹੈ, ਜਿਹਦੇ 'ਚ ਜਿਹੜੇ ਸਾਡੇ ਵੱਡੇ ਬੋਰਡ ਹੁੰਦੇ ਆ ਐਨਐਚ ਦੇ ਗ੍ਰੀਨ ਕਲਰ ਵਾਲੇ, ਉਹਨਾਂ 'ਚ ਸਪੈਸ਼ਲੀ ਦਰੋਣ ਸ਼ਿਵਬਾੜੀ ਮੰਦਿਰ ਦਾ ਡਿਸਟੈਂਸ ਔਰ ਨਾਮ ਮੈਂਸ਼ਨਡ ਹੋਵੇ। ਉਹਦਾ ਟੈਂਡਰ ਵਗੈਰਾ ਹੋ ਚੁੱਕਿਆ ਔਰ ਆਲਮੋਸਟ ਕੁਛ ਦੇਰ ਤੋਂ ਹੋਰ ਵੀ ਅਸੀਂ ਇੱਦਾਂ ਦੇ ਪ੍ਰਯਾਸ ਕਰ ਰਹੇ ਹਾਂ ਤਾਂ ਕਿ ਜੋ ਲੋਕ ਜਾ ਰਹੇ ਉਹਨਾਂ ਨੂੰ ਐਗਜ਼ੈਕਟ ਲੋਕੇਸ਼ਨ ਪਤਾ ਲੱਗ ਜੇ ਮੰਦਿਰ ਦੀ। ਔਰ ਨਾਲ ਦੀ ਨਾਲ ਪ੍ਰਸ਼ਾਸਨ ਨੇ ਕੋਸ਼ਿਸ਼ ਕੀਤੀ ਹੈ ਵੀ ਬੜੇ ਸਾਰੇ ਜਿਹੜੇ ਲੋਕੀ ਮੰਦਿਰ ਨਾਲ ਜਿਨ੍ਹਾਂ ਦੀ ਆਸਥਾ ਹੈ ਔਰ ਉਹਨਾਂ ਦਾ ਇੱਕ ਰਹਿੰਦਾ ਹੈ ਕਿ ਅਸੀਂ ਮੰਦਿਰ ਨੂੰ ਕਿੱਦਾਂ ਅਸੀਂ ਕੰਟਰੀਬਿਊਟ ਕਰ ਸਕੀਏ, ਕਿੱਦਾਂ ਸੇਵਾ ਦੇ ਸਕੀਏ।
ਜੀ ਜੀ
ਤੇ ਇਹਦੇ 'ਚ ਪਹਿਲਾਂ ਕਿਸੇ ਸਾਨੂੰ ਕੋਈ ਦਾਨੀ ਸੱਜਣ ਕਿਸੇ ਦੇ ਥਰੂ ਮਿਲੇ, ਜਦੋਂ ਪ੍ਰਸ਼ਾਸਨ ਨੇ ਕੋਸ਼ਿਸ਼ ਕੀਤੀ ਤਾਂ ਪਿੱਛੇ ਸ਼ਨੀ ਮੰਦਿਰ ਔਰ ਨਵਗ੍ਰਹਿ ਦੀ ਮੂਰਤੀਆਂ, ਹਵਨ ਕੁੰਡ, ਤੁਸੀਂ ਉੱਪਰ ਬਾਹਰ ਜਾ ਕੇ ਦੇਖੋਗੇ, ਉਹ ਕਿਸੇ ਦਾਨੀ ਸੱਜਣ ਦੇ ਥਰੂ, ਜੋ ਇੱਥੇ ਦੇ ਹੈ ਵੀ ਨਹੀਂ ਪਰ ਉਹਨਾਂ ਦੀ ਆਸਥਾ ਹੈ ਔਰ ਉਹ ਇੱਥੇ ਬਣਵਾ ਰਹੇ ਨੇ, ਸਾਰਾ ਖਰਚਾ ਉਹੀ ਕਰ ਰਹੇ ਨੇ। ਸਿਮਿਲਰਲੀ ਇੱਥੇ ਸਾਨੂੰ ਇੱਕ ਲੋਕਲ ਵੀ ਲੇਡੀ ਮਿਲੇ, ਬੜੇ ਬਜ਼ੁਰਗ ਹੈ, ਉਹਨਾਂ ਦੇ ਸੁਪੁੱਤਰ ਜਿਹਦੀ ਅਰਲੀ ਏਜ 'ਚ ਡੈਥ ਹੋ ਗਈ, ਉਹਦੀ ਯਾਦ 'ਚ ਉਹ ਇੱਥੇ ਇੱਕ ਸਤਸੰਗ ਭਵਨ ਬਣਾ ਰਹੇ।
ਮੈਂ ਹੁਣੇ ਉਹਦਾ ਕੰਮ ਹੀ ਦੇਖਣ ਆਇਆ ਸੀ ਪਿੱਛੇ, ਆਲਮੋਸਟ ਫਾਈਨਲ ਸਟੇਜ ਤੇ ਹੈ ਔਰ 29 ਤਰੀਕ ਨੂੰ ਉਹਦਾ ਉਦਘਾਟਨ ਹੋ ਰਿਹਾ। ਉਹ ਤਾਂ ਕਿ ਜਿਹੜੇ ਲੋਕ ਸ਼ਰਧਾਲੂ ਆ ਰਹੇ, ਕਈ ਵਾਰੀ ਇਹ ਵੀ ਪ੍ਰੋਬਲਮ ਆਉਂਦੀ ਸੀ ਵੀ ਜੇ ਬਾਈ ਚਾਂਸ ਕੁਝ ਲੋਕਾਂ ਨੇ ਠਹਿਰਨਾ ਹੋਵੇ ਜਾਂ ਲੋਕਾਂ ਨੇ ਜੇ ਕੀਰਤਨ ਕਰਨਾ ਹੋਵੇ ਆਪਣਾ ਅਲੱਗ ਤੋਂ ਬਹਿ ਕੇ, ਉਹ ਸਾਡੇ ਕੋਲ ਜਗ੍ਹਾ ਘੱਟ ਪੈਂਦੀ ਸੀ। ਉਹਦੇ ਲਈ ਉਹ 10 ਲੱਖ ਦੀ ਕਾਸਟ ਉਹਨਾਂ ਨੇ ਆਪਣੇ ਵੱਲੋਂ ਹੀ ਸਾਰਾ ਕੀਤਾ, ਉਹਦੀ ਫੰਡਿੰਗ, ਔਰ ਉਹ ਸਤਸੰਗ ਭਵਨ ਬਣ ਗਿਆ।
ਸਰ ਹਾਂਜੀ, ਇੱਕ ਨਾ ਸਭ ਤੋਂ ਵੱਡੀ ਇੱਥੇ ਮੈਂ ਦੇਖੀ ਸੀ, ਜਿੱਦਾਂ ਹੁਣ ਕੋਈ ਮੇਲਾ ਵੀ ਲੱਗਦਾ ਜਾਂ ਸ਼ਰਧਾਲੂ ਦੂਰੋਂ ਦੂਰੋਂ ਆਉਂਦੇ ਆ, ਇੱਕ ਇੱਥੇ ਜਿੱਦਾਂ ਠਹਿਰਨ ਦਾ ਕੋਈ ਪ੍ਰਬੰਧ ਜਾਂ ਰੁਕਣ ਦਾ ਕੋਈ ਪ੍ਰਬੰਧ, ਇਹ ਥੋੜ੍ਹੀ ਜਿਹੀ ਦਿੱਕਤ ਜ਼ਰੂਰ ਹੈ।
ਐਗਜ਼ੈਕਟਲੀ, ਮੈਨੂੰ ਕਈ ਵਾਰੀ ਪੰਜਾਬ ਦੇ ਹੋਰ ਵੀ ਸ਼ਰਧਾਲੂ ਆਉਂਦੇ, ਉਹ ਸਾਨੂੰ ਇਹ ਵਾਰੀ ਪੁੱਛਦੇ ਨੇ ਗੱਲ ਵੀ ਉਰੇ ਰਹਿਣ ਦਾ ਨਹੀਂ ਹੈ ਜੀ। ਤੇ ਪ੍ਰਸ਼ਾਸਨ ਆਪਣੇ ਵੱਲੋਂ ਕੋਸ਼ਿਸ਼ ਕਰ ਰਿਹਾ, ਆਫ ਕੋਰਸ ਸਾਡੇ ਕੁਝ ਬਜਟ ਦੀ ਕੰਸਟ੍ਰੇਂਟਸ ਹੈਗੇ ਆ। ਅਸੀਂ ਉਹੀ ਆਹਵਾਨ ਕਰਦੇ ਹਾਂ ਸਾਰਿਆਂ ਨੂੰ, ਰਿਕੁਐਸਟ ਕਰਦੇ ਜੇ ਕੋਈ ਹੋਰ ਦਾਨੀ ਸੱਜਣ ਜੇ ਇਹਦੇ 'ਚ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਕਿਉਂਕਿ ਚਾਹੇ ਉਹ ਸ਼ਿਵ ਵਾਟਿਕਾ ਦਾ ਕੰਮ ਹੋਵੇ ਤੇ ਚਾਹੇ ਸ਼ਨੀ ਮੰਦਿਰ ਦਾ ਕੰਮ ਹੋਵੇ, ਚਾਹੇ ਇਹ ਸਤਸੰਗ ਭਵਨ ਦਾ, ਇਹ ਦਾਨੀ ਸੱਜਣਾ ਦੇ ਥਰੂ ਹੀ ਹੋ ਰਿਹਾ ਮੇਨਲੀ ਇਹ ਜਿਹੜਾ ਕੰਮ ਹੈ। ਔਰ ਮੇਲੇ 'ਚ ਵੀ ਬੜੇ ਸਾਰੇ ਲੋਕਾਂ ਨੇ ਵੱਧ ਚੜ੍ਹ ਕੇ ਸਾਡਾ ਸਹਿਯੋਗ ਕੀਤਾ ਔਰ ਅੱਗੇ ਵੀ ਅਸੀਂ ਆਸ਼ਾ ਕਰਦੇ ਹਾਂ। ਤੁਹਾਡੇ ਰਾਹੀਂ ਅਸੀਂ ਇਹੀ ਕਹਿਣਾ ਚਾਹਾਂਗੇ, ਜਿਹੜੇ ਕੁਝ ਸਾਨੂੰ ਇਹਦੇ 'ਚ ਮਦਦ ਕਰਨਾ ਚਾਹੁੰਦੇ ਨੇ, ਉਹ ਐਸਡੀਐਮ ਆਫਿਸ ਨਾਲ ਸੰਪਰਕ ਕਰ ਸਕਦੇ ਹੈ ਜਾਂ ਤਹਿਸੀਲਦਾਰ ਜੋ ਸਾਡੇ ਟੈਂਪਲ ਅਫਸਰ ਵੀ ਹੈ, ਤਹਿਸੀਲਦਾਰ ਘਨਾਰੀ, ਉਹਨਾਂ ਦੇ ਕਾਰਿਆਲੇ 'ਚ ਵੀ ਜਾ ਕੇ ਉਹ ਸੰਪਰਕ ਕਰ ਸਕਦੇ ਹੈ ਔਰ ਪ੍ਰੋਪਰ ਚੈਨਲ ਦੇ ਥਰੂ ਉਹਨਾਂ ਦੀ ਸੇਵਾ ਲਈ ਜਾ ਸਕਦੀ ਹੈ।
ਹੁਣ ਸਰ ਅੱਗੇ ਵਿਸਾਖੀ ਨਜ਼ਦੀਕ ਹੀ ਹੈ, ਆਉਣ ਵਾਲੀ ਹੈ ਤੇ ਮੇਲਾ ਬਹੁਤ ਵੱਡਾ ਇੱਥੇ ਮੈਂ ਦੇਖਦਾ ਕਿ ਕਾਫੀ ਰਸ਼, ਕਾਫੀ ਇਕੱਠ, ਕਾਫੀ ਲੰਗਰ, ਦੂਰੋਂ ਦੂਰੋਂ ਮਤਲਬ ਲੱਖਾਂ ਦੀ ਤਾਦਾਦ ਵਿੱਚ ਇੱਥੇ ਜੋ ਆਉਂਦੀ ਹੈ ਦੁਨੀਆ। ਇੱਥੇ ਤੁਸੀਂ ਜਿਹੜੇ ਸ਼ਰਧਾਲੂ ਇੱਥੇ ਆਉਂਦੇ ਨੇ, ਉਹਨਾਂ ਨੂੰ ਆਪਣੇ ਵੱਲੋਂ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਇਹੀ ਕਰੂੰਗਾ, ਜਿੱਦਾਂ ਧਾਰਮਿਕ ਸਥਾਨ ਤੇ ਆਉਣਾ ਹੈ ਤਾਂ ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖਣਾ। ਆਫ ਕੋਰਸ ਹਰ ਆਦਮੀ ਨੂੰ ਥੋੜੀ ਜਲਦੀ ਰਹਿੰਦੀ ਹੈ ਕਿ ਸਾਡੇ ਦਰਸ਼ਨ ਜਲਦੀ ਹੋਣ। ਅਸੀਂ ਆਪਣੇ ਵੱਲੋਂ ਪੂਰਾ ਬੈਸਟ ਪ੍ਰਯਾਸ ਲਾਸਟ ਈਅਰ ਤੋਂ ਸਟਾਰਟ ਕੀਤਾ ਹੈ ਕਿ ਪ੍ਰੋਪਰ ਸਿਸਟਮ ਬਣੇ, ਜਿਹਦੇ ਲੋਕੀ ਪ੍ਰੋਪਰ ਚੈਨਲ, ਮਤਲਬ ਸਹੀ ਤਰੀਕੇ ਨਾਲ ਮੱਥਾ ਟੇਕਣ ਤੇ ਉਹਨਾਂ ਦਾ ਵਾਪਸ ਜਾਣ ਦਾ ਵੀ ਅਸੀਂ ਰਸਤਾ ਬਣਾਤਾ। ਔਰ ਪੁਲਿਸ ਦੀ ਵੀ ਜਿਹੜੀ ਡਿਪਲੋਇਮੈਂਟ ਹੈ ਉਹ ਲਾਸਟ ਈਅਰ ਅਸੀਂ ਵਧਾਈ ਸੀ, ਇਸ ਸਾਲ ਅਸੀਂ ਉਹਨੂੰ ਹੋਰ ਬੈਟਰ ਕਰਾਂਗੇ। ਉਹਨਾਂ ਤੋਂ ਅਪੀਲ ਉਹੀ ਕਰਾਂਗੇ ਕਿ ਉਹ ਸਾਡਾ ਚਾਹੇ ਉਹ ਸਾਫ਼ ਸਫਾਈ ਹੋਵੇ, ਚਾਹੇ ਮੇਲੇ ਦਾ ਜੋ ਵੀ ਪ੍ਰਬੰਧਨ ਹੈ, ਉਹਦੇ ਸਾਡਾ ਸਹਿਯੋਗ ਕਰਨ। ਔਰ ਅਸੀਂ ਪੂਰਾ ਪ੍ਰਯਾਸ ਕਰਾਂਗੇ ਕਿ ਜਿਹੜਾ ਮੇਲਾ ਹੈ ਉਹ ਹੋਰ ਉੱਚ ਸਤਰ ਤੇ ਜਾਵੇ। ਇਸ